ਗੁਰਮੁਖ ਸਿੰਘ ਜੋ ਮੌਤ ਲੜੀ ਨੂੰ ਹੱਸ ਕੇ ਵਰ ਜਾਂਦੇ।
ਗੁਰਮੁਖ ਸਿੰਘ ਜੋ ਮੌਤ ਲੜੀ ਨੂੰ ਹੱਸ ਕੇ ਵਰ ਜਾਂਦੇ।
ਪੂਜੇ ਜਾਣ ਜ਼ੁਬਾਨ ਸਦਾ ਜੋ ਨੇਕੀ ਕਰ ਜਾਂਦੇ।
ਪੂਜੇ ਜਾਣ ਜ਼ੁਬਾਨ ਸਦਾ ਜੋ ਨੇਕੀ ਕਰ ਜਾਂਦੇ।
ਤਾਰ ਮਾਨ ਗੁਰਵਿੰਦਰ
ਗਾਉਂਦੇ, ਤਾਰ ਮਾਨ ਗੁਰਵਿੰਦਰ ਗਾਉਂਦੇ ਢਾਡੀ ਵਾਰਾਂ ਨੂੰ। ਝੁਕਦੇ ਰਹਿਣੇ ਸੀਸ ਸਦਾ ਸਿੰਘਾਂ ਸਰਦਾਰਾਂ ਨੂੰ। ਝੁਕਦੇ ਰਹਿਣੇ ਸੀਸ ਸਦਾ ਸਿੰਘਾਂ ਸਰਦਾਰਾਂ ਨੂੰ। ਝੁਕਦੇ ਰਹਿਣੇ ਸੀਸ ਸਦਾ ਸਿੰਘਾਂ ਸਰਦਾਰਾਂ ਨੂੰ।
ਪੂਜੀ ਸ਼ਾਨ ਜਾਂਦੀ ਸ਼ਾਹੀ ਤਖ਼ਤ ਉੱਤੇ, ਬੰਦੇ ਕੌਮ ਲਈ ਜਿਹੜੇ ਸ਼ਹੀਦ ਹੁੰਦੇ, ਉਹੀ ਪੀਰ ਪੈਗੰਬਰ ਔਲੀਏ ਬਣਦੇ। ਜਿਹੜੇ ਪਹਿਲਾਂ ਮਰਨ ਲਈ ਮੁਰੀਦ ਹੁੰਦੇ, ਸਿਰ ਤਲੀ ਤੇ ਯਾਰ ਦੀ ਗਲੀ ਜਾ ਕੇ ਪਿੱਛੋਂ ਸੋਹਣੇ ਦਿਲਦਾਰ ਦੇ ਦੀਦ ਹੁੰਦੇ। ਬੜੇ ਲਾਲਚੀ ਲਾਲਾਂ ਨੂੰ ਸਿੱਟ ਬਹਿੰਦੇ, ਸੱਚੇ ਆਸ਼ਿਕ ਨਾ ਕਦੇ ਖਰੀਦ ਹੁੰਦੇ। ਖੇਤੀ ਰੁਲ ਰਹੀ ਸੀ ਦੇਸ਼ ਵਾਸੀਆਂ ਦੀ, ਆਧੀ ਲਿਆਉਣ ਲਈ ਚੋਈ ਹੈ ਰਤ ਯਾਰੋ। ਲਹੂ ਕੌਮ ਦੀਆਂ ਜੜ੍ਹਾਂ ਵਿੱਚ ਪਾ ਕੇ ਰੱਖੀ ਸੱਚੇ ਸ਼ਹੀਦਾਂ ਨੇ ਪੱਤ ਯਾਰੋ।